ਸਾਰਿਆਂ ਨਾਲੋਂ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ ਪੰਜਾਬ ਦੀ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ।
ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ।
ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ
ਭਾਈ, ਭਾਈ, ਤੁਸੀਂ ਸਿਰ ਥੋੜਾ ਥੱਲੇ ਕੈਮਰੇ ਵਿੱਚ ਸਾਰਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ ਪੰਜਾਬ ਦੇ ਜੋ ਹਾਲਾਤ ਸਨ, ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ, ਪੱਗ ਲਾਹੋਗੇ।
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ। 35,000 ਤੋਂ ਵੱਧ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। ਪੰਜਾਬ ਨੂੰ ਸ਼ਾਂਤ ਕੀਤਾ। ਇੱਕ ਵਾਰ ਫੇਰ ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ, ਤਾਂ ਮੈਂ ਅੱਜ ਸਮੁੱਚੀ ਪੰਜਾਬ ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਲੋਕਾਂ ਦੀ ਲੜਾਈ ਲੜਦੇ ਰਵਾਂਗੇ। ਇਹਨਾਂ ਨੇ ਅੱਜ
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ?
ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ।
यार दैनिक, नीचे करो ना माइक।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ।
कितने सवाल थे बाजवा साहब?
2 ਵਜੇ ਤੋਂ ਲੈ ਕੇ 8 ਵਜੇ।
ਮੈਂ, ਦੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਮਿੰਤੀ
ਯਾਰ, ਇਹ ਹੱਥ ਕੀ ਜਾਏ ਯਾਰ।
ਪਰ ਤੁਸੀਂ ਵੇਖ ਲਓ, 2 ਵਜੇ ਦੇ ਗਏ ਆ ਤੇ ਹੁਣ 8 ਵਜੇ, 8 ਵੱਜ ਕੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਮੈਂ ਕੋਈ ਵੱਡੀ ਹਸਤੀ ਨਹੀਂ ਹਾਂ, ਪਰ ਜਿਹੜੀ ਮੇਰੀ ਪੋਜੀਸ਼ਨ ਹੈ, ਉਹ ਇੱਕ ਵੱਡੀ ਹੈ। ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ, ਜੇ ਨੰਬਰ 2 ਦੀ ਪੋਜੀਸ਼ਨ ਵਾਲੇ ਤੁਸੀਂ ਥਾਣੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ, ਤੇ ਆਮ ਪੰਜਾਬੀ ਦਾ ਕੀ ਹਾਲ? ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ। ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ। ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ ਭਗਵੰਤ ਮਾਨ ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
ਸਰਦਾਰ ਜੀ, ਤੁਸੀਂ
ਇਹ ਮੈਂ ਸਮਝਣਾ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ। ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ, ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ ਪੰਜਾਬ ਪੁਲਿਸ ਦਾ, ਬਾਜਵਾ ਸਾਹਿਬ, ਅੰਦਰ ਵਿਹਾਰ?
ਉਹ ਯਾਰ, ਮੈਂ
ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ?
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ ਹੈ। ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਦੇ ਆ।
ਮੂੰਹ पे आ रहे ਕਰਨ ਯਾਰ।
ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ ਡੈਨੀ।
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼।
ਯਾਰ, ਸਿਰ ਆ ਰਹਾ ਹੈ ਨਾ ਆਗੇ ਭਾਈ।